ਸਤਾਰਾਂ ਮਈ ਸਤਾਰਾਂ ਸੌ ਬਾਹਠ ਈਸਵੀ ਨੂੰ ਸਿੱਖਾਂ ਨੇ ਜੈਨ ਖਾਂ ਦੇ ਉੱਤੇ ਹਮਲਾ ਕਰਕੇ ਲਾਹੌਰ ਬੈਠੇ ਅਹਿਮਦ ਸ਼ਾਹ ਅਬਦਾਲੀ ਨੂੰ ਡਰਾ ਕੇ ਰੱਖ ਦਿੱਤਾ। ਅਹਿਮਦ ਸ਼ਾਹ ਅਬਦਾਲੀ ਕਿਉਂ ਡਰਿਆ ਜੈਨ ਖਾਂ ਦੇ ਹਮਲੇ ਤੋਂ, ਕਿ ਜੈਨ ਖਾਂ ਦੇ ਉੱਤੇ ਸਿੱਖਾਂ ਨੇ ਹਮਲਾ ਕੀਤਾ ਆ? ਆਓ ਸਾਰਾ ਇਤਿਹਾਸ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਸਿੱਖਾਂ ਦੇ ਨਾਲ ਇੱਕ ਐਸੀ ਘਟਨਾ ਵਾਪਰੀ ਜਿੱਥੇ ਕਿ ਇੱਕ ਦਿਨ ਦੇ ਵਿੱਚ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਸਿੱਖ ਸ਼ਹੀਦੀ ਦਾ ਜਾਮ ਪੀ ਜਾਂਦਾ ਆ। ਤੇ ਇਸ ਇਤਿਹਾਸਿਕ ਘਟਨਾ ਨੂੰ ਸਿੱਖ ਕੌਮ ਦੇ ਅੰਦਰ ਵੱਡਾ ਘੱਲੂਘਾਰਾ ਕਹਿ ਕੇ ਯਾਦ ਕੀਤਾ ਜਾਂਦਾ ਆ, ਜਿੱਦਣ ਕਿ ਸਿੱਖਾਂ ਦੇ ਪੱਚੀ ਤੋਂ ਤੀਹ ਹਜ਼ਾਰ ਸਰੀਰ ਸ਼ਹੀਦੀ ਦਾ ਜਾਮ ਪੀਂਦੇ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਲ ਸੀਗੇ, ਬੁੱਢੇ ਵੀ ਸ਼ਾਮਲ ਸੀਗੇ, ਔਰਤਾਂ ਵੀ ਸ਼ਾਮਲ ਸੀਗੀਆਂ। ਹੁਣ ਅਹਿਮਦ ਸ਼ਾਹ ਅਬਦਾਲੀ ਦੇ ਮਨ ਵਿੱਚ ਇਹ ਗੱਲ ਸੀਗੀ ਕਿ ਸਿੱਖਾਂ ਦੀ ਅੱਧੀ ਤੋਂ ਵੱਧ ਕੌਮ ਮੈਂ ਖਤਮ ਕਰ ਦਿੱਤੀ ਹੈ ਤੇ ਮੈਨੂੰ ਹੁਣ ਲੱਗਦਾ ਕਿ ਮੇਰਾ ਮੁਕਾਬਲਾ ਸਿੱਖ ਹੁਣ ਸਾਰੀ ਉਮਰ ਨਹੀਂ ਕਰਨਗੇ। ਇੱਧਰਲੇ ਪਾਸੇ ਸਿੱਖਾਂ ਨੇ ਖਿਦਰਾਣੇ ਦੀ ਢਾਬ, ਜਿਹਨੂੰ ਅੱਜ ਆਪਾਂ ਸ਼੍ਰੀ ਮੁਕਤਸਰ ਸਾਹਿਬ ਕਹਿੰਦੇ ਆ, ਉੱਥੇ ਬੈਠ ਕੇ ਇੱਕ ਗੁਰਮਤਾ ਕੀਤਾ, ਜਿੱਥੇ ਕਿ ਸ਼ਹੀਦ ਹੋਏ ਸਿੱਖਾਂ ਨੂੰ ਯਾਦ ਵੀ ਕੀਤਾ ਗਿਆ ਤੇ ਨਾਲ ਦੀ ਨਾਲ ਬਚੇ ਹੋਏ ਸਿੱਖਾਂ ਨੇ ਇਹ ਲਫ਼ਜ਼ ਬੋਲੇ ਕਿ ਹੁਣ ਸਾਡੇ ਅੰਦਰੋਂ ਖੋਟ ਨਿਕਲ ਗਈ ਹੈ, ਅਸੀਂ ਕੁੰਦਨ ਵਰਗੇ ਸ਼ੁੱਧ ਹੋ ਗਏ ਹਾਂ ਤੇ ਹੁਣ ਅਸੀਂ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਫਿਰ ਟਾਕਰਾ ਲੈਣਾ ਆ। ਸੰਗਤ ਜੀ, ਇਹ ਗੱਲ ਤੁਸੀਂ ਥੋੜ੍ਹੀ ਜਿਹੀ ਸੋਚਿਓ, ਇੱਕ ਦਿਨ ਦੇ ਵਿੱਚ ਅੱਧੀ ਤੋਂ ਵੱਧ ਕੌਮ ਸ਼ਹੀਦੀ ਦਾ ਜਾਮ ਪੀ ਗਈ ਹੈ ਤੇ ਦੂਜੇ ਪਾਸੇ ਸਿੱਖ ਡਰੇ ਨਹੀਂ ਹੈ, ਕਮਜ਼ੋਰ ਨਹੀਂ ਹੋਏ, ਸਗੋਂ ਫਿਰ ਉਸੇ ਹਿੰਦੁਸਤਾਨ ਦੀ ਵੱਡੀ ਤਾਕਤ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਟਾਕਰਾ ਲੈਣ ਵਾਸਤੇ ਗੁਰੂ ਕੇ ਸਿੱਖ ਫੇਰ ਤਿਆਰ ਹੋ ਗਏ ਆ। ਸਮੇਂ ਨੇ ਆਪਣੀ ਥੋੜ੍ਹੀ ਜਿਹੀ ਚਾਲ ਚੱਲੀ, ਸਿਰਫ ਤਿੰਨ ਮਹੀਨਿਆਂ ਬਾਅਦ, ਕਿਉਂਕਿ ਪੰਜ ਫਰਵਰੀ ਨੂੰ ਵੱਡੋ ਵੱਡਾ ਘੱਲੂਘਾਰਾ ਵਾਪਰਿਆ ਸੀਗਾ, ਸਤਾਰਾਂ ਮਈ ਸਤਾਰਾਂ ਸੌ ਬਾਹਠ ਈਸਵੀ ਨੂੰ ਸਿੱਖਾਂ ਨੇ ਅਚਾਨਕ ਜੈਨ ਖਾਂ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ।
ਸਿੱਖਾਂ ਦੀ ਬਹਾਦਰੀ ਅੱਗੇ ਜੈਨ ਖਾਂ ਨੇ ਗੋਡੇ ਟੇਕ ਤੇ। ਉਹਨੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਭਰਿਆ ਤੇ ਆਖਿਆ, ਮੈਨੂੰ ਛੱਡ ਦਿਓ। ਸਿੱਖਾਂ ਨੇ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਲੈ ਕੇ ਜੈਨ ਖਾਂ ਨੂੰ ਬਖਸ਼ਿਆ। ਹਲੇ ਸਿੱਖ ਪੱਚੀ ਕਿਲੋਮੀਟਰ ਦੂਰ ਹੀ ਗਏ ਸੀਗੇ, ਜੈਨ ਖਾਂ ਨੇ ਆਪਣੇ ਇੱਕ ਹਿੰਦੂ ਅਹਿਲਕਾਰ ਲక్ష్ਮੀ ਨਾਰਾਇਣ ਨਾਲ ਮੀਟਿੰਗ ਕੀਤੀ। ਲక్ష్ਮੀ ਨਾਰਾਇਣ ਦੇ ਕਹਿਣ ਤੇ ਜੈਨ ਖਾਂ ਨੇ ਸਿੱਖਾਂ ਤੇ ਹਮਲਾ ਕਰਕੇ ਉਹ ਰਕਮ ਨੂੰ ਫੇਰ ਵਾਪਸ ਲੁੱਟ ਲਿਆ। ਸਿੱਖਾਂ ਨੂੰ ਬੜਾ ਗੁੱਸਾ ਆਇਆ। ਸਿੱਖਾਂ ਨੇ ਫੇਰ ਜੈਨ ਖਾਂ ਤੇ ਹਮਲਾ ਕੀਤਾ। ਜਦੋਂ ਸਿੱਖਾਂ ਨੇ ਜੈਨ ਖਾਂ ਤੇ ਹਮਲਾ ਕੀਤਾ, ਲక్ష్ਮੀ ਨਾਰਾਇਣ ਤੇ ਹਮਲਾ ਕੀਤਾ, ਤੇ ਇਹ ਦੋਨੇ ਜਣੇ ਸਿੱਖਾਂ ਦੇ ਕੋਲੋਂ ਬੁਰੇ ਤਰੀਕੇ ਨਾਲ ਹਾਰੇ। ਬੜੀ ਬੁਰੀ ਤਰੀਕੇ ਨਾਲ ਇਹਨਾਂ ਦੀ ਹਾਰ ਹੋਈ। ਸਿੱਖਾਂ ਨੇ ਫਿਰ ਇਹਨਾਂ ਨੂੰ ਹਲਕਾ ਕੀਤਾ, ਇੱਥੋਂ ਹਥਿਆਰ ਲੁੱਟੇ, ਸੋਨਾ ਚਾਂਦੀ ਲੁੱਟਿਆ, ਪੈਸਾ ਇੱਥੋਂ ਸਿੱਖ ਲੁੱਟ ਕੇ ਲੈ ਗਏ। ਇੱਥੇ ਇੱਕ ਬੜੀ ਪੁਆਇੰਟ ਵਾਲੀ ਗੱਲ ਹੈ, ਬਹਾਦਰੀ ਵਾਲੀ ਗੱਲ ਹੈ ਕਿ ਸਿੱਖਾਂ ਨੇ ਇਹ ਹਮਲਾ ਜੈਨ ਖਾਂ ਤੇ ਉਦੋਂ ਕੀਤਾ ਜਦੋਂ ਅਹਿਮਦ ਸ਼ਾਹ ਅਬਦਾਲੀ ਹਲੇ ਲਾਹੌਰ ਬੈਠਾ ਹੈ, ਬਾਹਲਾ ਦੂਰ ਨਹੀਂ ਬੈਠਾ ਆ। ਜਦੋਂ ਇਹ ਖਬਰ ਅਹਿਮਦ ਸ਼ਾਹ ਅਬਦਾਲੀ ਨੂੰ ਮਿਲੀ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਜਿਹੜੀ ਕੌਮ ਨੂੰ ਮੈਂ ਅੱਧਿਆਂ ਤੋਂ ਵੱਧ ਸ਼ਹੀਦ ਕਰ ਦਿੱਤਾ, ਮੇਰੇ ਮਨ 'ਚ ਇਹ ਸੀ ਕਿ ਇਹ ਮੁੜ ਕੇ ਖੜੇ ਨਹੀਂ ਹੋਣਗੇ, ਇਹ ਤਿੰਨ ਮਹੀਨਿਆਂ ਬਾਅਦ ਫੇਰ ਮੈਨੂੰ ਲੁੱਟ ਰਹੇ ਨੇ, ਫੇਰ ਮੈਨੂੰ ਕੁੱਟ ਰਹੇ ਨੇ। ਸੋ ਅਹਿਮਦ ਸ਼ਾਹ ਅਬਦਾਲੀ ਨੇ ਇਹ ਮਹਿਸੂਸ ਕੀਤਾ ਕਿ ਮੈਂ ਬਰਨਾਲੇ ਤੋਂ, ਮਲੇਰਕੋਟਲੇ ਤੋਂ ਨਿਕਲ ਕੇ ਆਇਆ, ਸ਼ੁਕਰ ਹੈ ਅੱਲਾਹ ਤਾਲਾ ਦਾ ਕਿ ਉੱਥੋਂ ਮੈਂ ਨਿਕਲ ਗਿਆ। ਸ਼ਾਇਦ ਜੇ ਮੈਂ ਉਸ ਇਲਾਕੇ ਵਿੱਚ ਹੁਣ ਹੁੰਦਾ ਤੇ ਸਿੱਖ ਮੈਨੂੰ ਵੀ ਕਿਤੇ ਨਾ ਕਿਤੇ, ਮੇਰੇ ਨਾਲ ਵੀ ਕਿਤੇ ਨਾ ਕਿਤੇ ਆ ਕੇ ਜੰਗ ਕਰਦੇ, ਸ਼ਾਇਦ ਉਸ ਜੰਗ ਵਿੱਚ ਮੈਂ ਮਾਰਿਆ ਜਾਂਦਾ। ਸੋ ਇਹ ਸਿੱਖਾਂ ਦੀ ਬਹਾਦਰੀ ਦਾ ਇੱਕ ਸਾਡੇ ਕੋਲ ਇੱਕ ਪੰਨਾ ਸਾਂਭਿਆ ਹੋਇਆ ਆ ਕਿ ਤਿੰਨ ਮਹੀਨਿਆਂ ਬਾਅਦ ਜਿਹੜੀ ਕੌਮ ਦੇ ਬਾਰੇ ਇਹ ਗੱਲ ਕਹੀ ਗਈ ਕਿ ਅੱਧੀ ਤੋਂ ਵੱਧ ਸ਼ਹੀਦ ਹੋ ਗਈ ਹੈ, ਉਸੇ ਕੌਮ ਦੇ ਜੁਝਾਰੂਆਂ ਨੇ ਸਤਾਰਾਂ ਮਈ ਸਤਾਰਾਂ ਸੌ ਬਾਹਠ ਈਸਵੀ ਨੂੰ ਜੈਨ ਖਾਂ ਤੇ ਹਮਲਾ ਕਰਕੇ ਇਹ ਗੱਲ ਸਾਬਤ ਕਰ ਦਿੱਤੀ ਕਿ ਇਹ ਕੌਮ ਕਦੇ ਖਤਮ ਹੋਣ ਵਾਲੀ ਨਹੀਂ ਹੈ, ਇਹ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗੀ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਾਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।